ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਆਪਾਂ ਦੁਲਾਮਾ ਲਗ ਦੇ ਆਖਰੀ ਚ ਕਰਨ ਆ ਗਏ ਹਾਂ ਤੇ ਉਹਦੇ ਵਿੱਚ ਸਾਰੇ ਆਪਣੇ ਜਿਹੜੇ ਹੈ ਸੀ ਅੱਖਰ ਊੜੇ ਆੜੇ ਦੇ ਪੂਰੇ ਹੋ ਗਏ। ਅੱਜ ਆਪਾਂ ਆ ਗਏ ਸੀ ਯਈਏ ਤੇ। ਯਈਏ ਨੂੰ ਦੁਲਾਮਾ ਯੈ ਤੋਂ ਕੁਛ ਨਹੀਂ ਬਣਦਾ ਨਹੀਂ ਹੈਗਾ, ਤਾਂ ਜੇ ਕੋਈ ਸ਼ਬਦ ਬਣਦਾ ਹੋਇਆ ਤਾਂ ਦੇਖ ਲਿਓ। ਯੈਲੋ ਬਣਦਾ ਵੈਸੇ, ਯੈਲੋ ਪੀਲਾ, ਯੈਲੋ ਕਲਰ, ਯੈਲੋ। ਮੈਨੂੰ ਲੱਗਦਾ ਸੀ ਵੀ ਕੁਝ ਬਣਿਆ ਨਹੀਂ ਹੈਗਾ, ਤਾਂ ਮੈਂ ਇਸ ਕਰਕੇ ਉਹ ਭੁੱਲ ਗਈ ਸੀ ਲਿਖਣਾ। ਯੈਲੋ ਬਣਦਾ। ਹੋਰ ਕੋਈ ਦੇਖੋ, ਜੇ ਕੋਈ ਬਣਦਾ ਤਾਂ ਕਮੈਂਟ ਦੇ ਵਿੱਚ ਲਿਖੋ ਜ਼ਰੂਰ। ਤੇ ਉਸ ਤੋਂ ਬਾਅਦ ਆਪਾਂ ਯਈਏ ਤੋਂ ਬਾਅਦ ਰਾਰੇ ਨੂੰ ਦੁਲਾਮਾ ਰੈ। ਹਾਂਜੀ, ਰਾਰੇ ਨੂੰ ਦੁਲਾਮਾ ਰੈ, ਲੱਲੇ ਬਿਹਾਰੀ ਲੀ, ਰੈਲੀ। ਰਾਰੇ ਨੂੰ ਦੁਲਾਮਾ ਰੈ, ਸੱਸਾ ਟੈਂਕਾ, ਰੈਸਟ। ਰਾਰੇ ਨੂੰ ਦੁਲਾਮਾ ਰੈ, ਫੱਫਾ ਰਾਰੇ ਨੂੰ ਬਿਹਾਰੀ ਰੀ, ਰੈਫਰੀ। ਰੈਲਾ, ਰਾਰੇ ਨੂੰ ਦੁਲਾਮਾ ਰੈ, ਲੱਲੇ ਕੰਨਾ ਲਾ, ਰੈਲਾ। ਰੈਲਾ ਇਹ ਲੱਲੇ ਦੇ ਪੈਰ ਚ ਬਿੰਦੀ ਵਾਲਾ ਅ ਅ ਦੀ ਥੋੜੀ ਆਵਾਜ਼ ਲੰਬੀ ਜਾਂਦੀ ਹੈ, ਰੈਲਾ। ਤੇ ਉਸ ਤੋਂ ਅੱਗੇ ਆਉਂਦਾ ਹੈ ਲੱਲੇ ਨੂੰ ਦੁਲਾਮਾ ਲੈ। ਜੇ ਕੋਈ ਹੋਰ ਸ਼ਬਦ ਬਣਦਾ ਰਾਰੇ ਨੂੰ ਦੁਲਾਮਾ ਤੋਂ, ਲਿਖੋ ਕਮੈਂਟ ਦੇ ਵਿੱਚ। ਰਾਇਤਾ ਬਣਦਾ ਹੋਰ, ਰਾਇਤਾ, ਰੈ ਰਾਰੇ ਰਾਰੇ ਨੂੰ ਦੁਲਾਮਾ ਰੈ, ਤੱਤੇ ਕੰਨਾ ਤਾ, ਰਾਇਤਾ। ਇਹ ਲਿਖ ਕੇ ਹੀ ਪਤਾ ਲੱਗਣਾ ਤੇ ਸ਼ਬਦ ਸਹੀ ਬਣਦੇ ਨੇ ਕਿ ਨਹੀਂ, ਲਿਖਿਆ ਕਰੋ ਰਾਇਤਾ। ਤੇ ਉਸ ਤੋਂ ਅੱਗੇ ਆਉਂਦਾ ਲੱਲੇ ਨੂੰ ਦੁਲਾਮਾ ਲੈ। ਲੱਲੇ ਨੂੰ ਦੁਲਾਮਾ ਲੈ, ਨੰਨੇ ਨੂੰ ਸਿਹਾਰੀ ਨੰਨਾ, ਲੈਨਿਨ। ਲੈਕਚਰ, ਲੱਲੇ ਨੂੰ ਦੁਲਾਮਾ ਲੈ, ਕੱਕਾ ਚੱਚਾ ਰਾਰਾ, ਲੈਕਚਰ। ਲੱਲੇ ਨੂੰ ਦੁਲਾਮਾ ਲੈ, ਫੱਫਾ ਟੈਂਕਾ, ਲੈਫਟ। ਲੈਫਟ ਹੁੰਦਾ ਖੱਬਾ। ਇਹ ਜ਼ਿਆਦਾਤਰ ਅੰਗਰੇਜ਼ੀ ਦੇ ਸ਼ਬਦ ਨੇ। ਕੱਲ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੇ ਜ਼ਿਆਦਾਤਰ ਸ਼ਬਦ ਨੇ ਇਹਦੇ ਵਿੱਚ ਅੰਗਰੇਜ਼ੀ ਦੇ ਹੀ ਬਣਦੇ ਨੇ।
ਹੋਰ ਕੋਈ ਲੱਲੇ ਨੂੰ ਦੁਲਾਵਾਂ ਤੋਂ ਦੇਖੋ ਜੇ ਕੋਈ ਬਣਦਾ। ਲੈਣਾ ਲਿਖੋ ਕਮੈਂਟ ਦੇ ਵਿੱਚ, ਲੈਣਾ। ਲੱਲੇ ਨੂੰ ਦੁਲਾਵਾਂ ਲੈ, ਨਾਣੇ ਕੰਨਾ ਨਾ, ਲੈਣਾ। ਹਾਂਜੀ, ਉਹ ਤੋਂ ਬਾਅਦ ਵਾਵੇ ਨੂੰ ਦੁਲਾਵਾਂ ਵੈ। ਵਾਵੇ ਨੂੰ ਦੁਲਾਵਾਂ ਵੈ ਦਾ ਵੈਦ। ਵੈਦ ਹੁੰਦਾ ਜਿਹੜੇ ਦੇਸੀ ਦਵਾਈਆਂ ਦਿੰਦੇ ਨੇ, ਵੈਦ। ਵੈਸਾਖ ਜਿਹੜਾ ਪਹਿਲਾਂ ਆਪਾਂ ਐਵੇਂ ਲਿਖਦੇ ਸੀ, ਵਾਵੇ ਨੂੰ ਦੁਲਾਵਾਂ ਵੈ, ਸੱਸੇ ਕੰਨਾ ਸਾ, ਖੱਖਾ, ਵੈਸਾਖ। ਗੁਰਬਾਣੀ ਦੇ ਵਿੱਚ ਵੈਸਾਖ ਧੀਰਨ ਕਿਉ ਵਾਢੀ ਆ ਜਿਹੜਾ ਆਉਂਦਾ ਸ਼ਬਦ ਵਿਸਾਖ ਮਹੀਨੇ ਤੇ। ਵੈਸੇ, ਵਾਵੇ ਨੂੰ ਦੁਲਾਵਾਂ ਵੈ, ਸੱਸੇ ਲਾਵਾਂ ਸੇ, ਵੈਸੇ। ਵੈਰੀ, ਵਾਵੇ ਨੂੰ ਦੁਲਾਵਾਂ ਵੈ, ਰਾਰੇ ਬਿਹਾਰੀ ਵੀ, ਵੈਰੀ। ਵੈਦਿਕ, ਵਾਵੇ ਨੂੰ ਦੁਲਾਵਾਂ ਵੈ, ਦੱਦੇ ਸਿਹਾਰੀ ਦੇ ਕੱਕਾ, ਵੈਦਿਕ ਕਾਲ। ਵੈਦਿਕ ਕਾਲ, ਕਾਲ ਹੁੰਦਾ ਜਿਹਦੇ ਵਿੱਚ ਵੈਦ ਲਿਖੇ ਗਏ ਨੇ ਜਿਹੜੇ ਬਹੁਤ ਸਾਰੇ ਧਾਰਮਿਕ ਗ੍ਰੰਥ, ਵੈਦਿਕ, ਵੈਦ। ਰਾੜੇ ਨੂੰ ਦੁਲਾਵਾਂ ੜੈ ਤੋਂ ਦੇਖੋ ਕੋਈ ਸ਼ਬਦ ਬਣਦਾ, ਪੜਾ ਬਣਦਾ ਵੈਸੇ ਪੜਾ ਸਹੀ ਨਹੀਂ ਹੈਗਾ, ਪਰ ਉਹ ਇਸ ਕਰਕੇ ਮੈਂ ਲਿਖਿਆ ਨਹੀਂ ਹੈਗਾ। ਉਸ ਤੋਂ ਬਾਅਦ ਆ ਗਏ ਬਿੰਦੀ ਵਾਲੇ ਅੱਖਰ। ਸ, ਸ, ਸੈ, ਸੈ, ਅ, ਸੈ। ਸੈ ਹੁੰਦੀ ਆ ਕਿਸੇ ਚੀਜ਼ ਨੂੰ ਕਹਿੰਦੇ ਨੇ, ਤੇਰੇ ਕੋਲ ਆ ਸ਼ੈ ਹੈਗੀ ਆ। ਸ਼ੈਤਾਨ, ਸ਼ੈਤਾਨ, ਸ਼ੈਤਾਨ। ਸ਼ੈਲੀ, ਸ਼ੈਲੀ, ਸ਼ੈਲੀ। ਸ਼ੈਤਾਨੀ, ਸ਼ੈਤਾਨੀ, ਸ਼ੈਤਾਨੀ ਹੁੰਦਾ ਚਲਾਕੀ ਕਰਨੀ। ਪਹਿਲਾਂ ਜਿਹੜਾ ਸੀਗਾ ਸ਼ਹਿਰ ਐਵੇਂ ਲਿਖਿਆ ਜਾਂਦਾ ਸੀ, ਸ਼ਹਿਰ, ਪਰ ਹੁਣ ਕਿਵੇਂ ਲਿਖਿਆ ਜਾਂਦਾ? ਹਾਹੇ ਨੂੰ ਸਿਹਾਰੀ ਪੈਣ ਲੱਗੀ, ਸ਼ਹਿਰ। ਕੱਲ ਵੀ ਮੈਂ ਦੱਸੇ ਸੀ ਇੱਕ ਦੋ ਸ਼ਬਦ ਕਿ ਜਿਹੜਾ ਦੁਲਾਵਾਂ ਸੀ ਉਹ ਖਤਮ ਹੋ ਗਿਆ, ਹੁਣ ਸਿਹਾਰੀ ਪੈਣ ਲੱਗ ਗਈ। ਹੁਣ ਇਹ ਵਾਲਾ ਗਲਤ ਹੈ ਤੇ ਹੁਣ ਨਵੀਨ ਪੰਜਾਬੀ ਦੇ ਵਿੱਚ ਇਹ ਵਾਲਾ ਠੀਕ ਹੈ, ਸ਼ਹਿਰ। ਖੈ, ਖੈਰ। ਖੈਰ ਹੁੰਦਾ ਦਾਨ ਪੁੰਨ ਕਰਨਾ, ਖੈਰ ਪਾਉਣੀ, ਖੈਰ ਪਾ ਦੋ। ਖੈਬਰ, ਖੈਬਰ ਇੱਕ ਦਰਾ ਹੈ, ਐਸਐਸਟੀ ਦੇ ਵਿੱਚ ਪੜਿਆ ਹੋਣਾ ਜਿਨ੍ਹਾਂ ਨੇ ਐਸਐਸਟੀ ਪੜ੍ਹਦੇ ਨੇ, ਖੈਬਰ। ਹੋਰ ਕੋਈ ਖੈ ਤੋਂ ਸ਼ਬਦ ਬਣਦਾ ਤਾਂ ਬਣਾਓ। ਵਿਖੈ ਵਿਖ ਖਾਹੀ ਗੁਰਬਾਣੀ ਦੇ ਵਿੱਚ ਆਉਂਦਾ, ਵਿਖੈ ਵਿਖ ਖਾਹੀ। ਉੱਥੇ ਵਿਖੈ ਵਿਖ ਖਾਹੀ ਵਿਸ਼, ਵਿਸ਼ ਨੂੰ, ਜ਼ਹਿਰ ਨੂੰ ਕਿਹਾ ਗਿਆ, ਜ਼ਹਿਰ ਨੂੰ। ਗੈਰ, ਗੈਰ, ਗੈ ਤੋਂ ਗੈਰ। ਗੈਰਤ, ਗੈਰਤ ਹੁੰਦਾ ਅਣਖ, ਗੈਰ ਹੁੰਦਾ ਪਰਾਇਆ। ਗੈਬ, ਗੈਬ ਹੁੰਦਾ ਲੱਭਣਾ ਨਾ ਮਤਲਬ ਖੋ ਜਾਣਾ, ਗਾਇਬ ਹੋ ਜਾਣਾ। ਗੈਲ, ਗੈਲ ਹੁੰਦਾ ਨਾਲ ਨੂੰ ਕਹਿੰਦੇ ਨੇ। ਕਈ ਜਿਹੜੀ ਹੈਗੀਆਂ ਨੇ ਲੋਕਲ ਬੋਲੀਆਂ ਨੇ ਜਿਹੜੀਆਂ, ਇਲਾਕਾਈ ਬੋਲੀਆਂ ਦੇ ਵਿੱਚ ਗੈਲ ਨਾਲ। ਜੈ, ਜੈਵਰਾ, ਜ਼ੈਲਦਾਰ, ਜ਼ਹਿਰ। ਇਹ ਐਵੇਂ ਜਿਵੇਂ ਸ਼ਹਿਰ ਹੈ, ਐਵੇਂ ਪਹਿਲਾਂ ਜ਼ਹਿਰ ਐਵੇਂ ਪੈਂਦਾ ਸੀ, ਪਰ ਹੁਣ ਜ਼ਹਿਰ ਹੈ ਜਿਹੜਾ ਉਹ ਹਾਹੇ ਨੂੰ ਸਿਹਾਰੀ ਪੈਣ ਲੱਗ ਗਈ ਹੈ। ਦੁਲਾਮਾ ਜਿਹੜਾ ਉਹ ਅਗਲੇ ਅੱਖਰ ਨੂੰ ਸਿਹਾਰੀ ਦੇ ਵਿੱਚ ਤਬਦੀਲ ਹੋ ਗਿਆ, ਜ਼ਹਿਰ। ਹੈ, ਬਿੰਦੀ ਵਾਲਾ ਹੈ, ਹੈ। ਫੈਸ਼ਨ, ਫੈਸਲਾ, ਫੈਲਣਾ। ਹੋਰ ਕੋਈ ਸ਼ਬਦ ਦੇਖੋ ਜੇ ਬਣਦਾ। ਫੈਲ ਨਹੀਂ ਬਣਾਉਣਾ, ਫੇਲ ਹੁੰਦਾ। ਕੋਈ ਬਣਾਓ ਸ਼ਬਦ ਕਮੈਂਟ ਦੇ ਵਿੱਚ ਲਿਖੋ ਜੇ ਕੋਈ ਬਣਦਾ। ਹਾਂਜੀ, ਉਸ ਤੋਂ ਬਾਅਦ ਲੈ, ਲੈ ਤੋਂ ਕੋਈ ਸ਼ਬਦ ਮੇਰੇ ਕੋਲ ਬਣਿਆ ਨਹੀਂ ਹੈਗਾ, ਜੇ ਤੁਹਾਡੇ ਕੋਲ ਬਣਦਾ ਤਾਂ ਬਣਾ ਦਿਓ ਜ਼ਰੂਰ। ਬਿੰਦੀ ਵਾਲੇ ਨਾਲ ਬਣਾਉਣਾ। ਉਸ ਤੋਂ ਬਾਅਦ ਹੁਣ ਆਪਾਂ ਅੱਜ ਕੀ ਕਰਨਾ? ਅਭਿਆਸ ਕਰਨਾ ਸਾਰੇ ਦੁਲੈਂਕੜ ਵਾਲੇ ਸ਼ਬਦਾਂ ਦਾ, ਜਿਨ੍ਹਾਂ ਨੂੰ, ਸੌਰੀ, ਦੁਲਾਵਾਂ ਵਾਲੇ ਸ਼ਬਦਾਂ ਦਾ, ਦੁਲਾਮਾ ਲੱਗਦੀ ਹੈ ਜਿਨ੍ਹਾਂ ਨੂੰ। ਜੈਵਿਕ, ਕਮੈਂਟ ਦੇ ਵਿੱਚ ਲਿਖੋ ਜੈਵਿਕ ਕਿਵੇਂ ਪਏਗਾ। ਜੈਵਿਕ, ਜੈ ਵਿਕ, ਜੈਵਿਕ। ਜੈਵਿਕ ਹੁੰਦਾ ਦੇਸੀ ਖਾਦਾਂ ਦੇ ਨਾਲ ਖੇਤੀ ਕਰਨੀ, ਕੋਈ ਦੂਜੀ ਮਤਲਬ ਕਿ ਕੈਮੀਕਲ ਵਗੈਰਾ ਨਹੀਂ ਪਾਉਣੇ ਹੈਗੇ, ਜੈਵਿਕ। ਉਸ ਤੋਂ ਅੱਗੇ ਲਿਖੋ ਚੈਰੀਟੇਬਲ, ਚੈਰੀਟੇਬਲ, ਚੈ ਰੀ ਟੇਬਲ। ਚੈਰੀਟੇਬਲ ਹੁੰਦੇ ਨੇ ਜਿਹੜੇ ਹਸਪਤਾਲ ਵਗੈਰਾ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਮਤਲਬ ਕਿ ਪੈਸੇ ਥੋੜੇ ਘੱਟ ਖਰਚਾ ਆਉਂਦਾ। ਚੈਰੀਟੇਬਲ ਥੋੜਾ ਬਹੁਤਾ ਉਹਦੇ ਵਿੱਚ ਜਿਹੜੇ ਦਾਨ ਵਗੈਰਾ ਕਰਦੇ ਨੇ, ਉਹਨਾਂ ਵਾਲੇ ਵਿੱਚ ਵਰਤਿਆ ਜਾਂਦਾ। ਜਰਨੈਲ, ਹਾਂਜੀ ਲਿਖੋ ਜਰਨੈਲ, ਤਾਂ ਸੌਖਾ ਲਿਖ ਸਕਦੇ ਹੋ। ਜਰਨੈਲ, ਜਰਨੈਲ, ਜਰਨੈਲ ਸਿੰਘ ਤਾਂ ਆਮ ਨਾਮ ਵੀ ਹੁੰਦਾ। ਇਹ ਦੁਲਾਮਾ ਇਧਰ ਨੂੰ ਹਮੇਸ਼ਾ ਟੇਢੇ ਹੀ ਪਾਉਣੇ ਨੇ, ਤਾਂ ਲਿਖਾਈ ਸੋਹਣੀ ਲੱਗਦੀ ਹੈ, ਐਵੇਂ ਨਹੀਂ ਪਾਉਣੇ ਹੈਗੇ, ਇਹ ਗਲਤ ਹੈ। ਕਈ ਵਾਰ ਕੀ ਕਰਦੇ, ਐਵੇਂ ਪਾ ਦਿੰਦੇ ਇੱਕ ਐਵੇਂ, ਇਹ ਵੀ ਗਲਤ ਹੈ। ਦੋਨੋਂ ਹੀ ਖੱਬੇ ਪਾਸੇ ਨੂੰ ਟੇਢੇ ਪਾਉਣੇ ਨੇ, ਫਿਰ ਲਿਖਾਈ ਸੋਹਣੀ ਲਿਖੀ ਜਾਂਦੀ ਹੈ, ਨਾਲੇ ਰੂਲ ਹੀ ਇਹੀ ਹੈ ਲਿਖਣ ਦਾ ਇਹਨਾਂ ਦਾ।
ਹਾਂਜੀ, ਹੋਰ ਲਿਖੋ ਫੈਲਾਅ। ਆਪਾਂ ਕਹਿ ਦਿੰਦੇ ਹਾਂ ਇਸ ਦਰਖਤ ਦਾ ਫੈਲਾਅ ਬਹੁਤ ਹੈ, ਫੈਲਿਆ ਹੋਇਆ ਬਹੁਤ ਹੈ। ਫੈਲਾ ਫੈਲਾਅ। ਹੋਰ ਲਿਖੋ petrol, petrol, diesel, petrol, petrol. ਅੱਗੇ ਕਾਮਨਵੈਲਥ। ਕਾਮਨਵੈਲਥ ਖੇਡਾਂ ਨੇ ਜਿਹੜੀਆਂ ਹੁੰਦੀਆਂ ਨੇ, ਕਾਮਨਵੈਲਥ। ਕਾਮਨਵੈਲਥ ਗੇਮਜ਼ ਸੁਣਿਆ ਹੋਣਾ ਤੁਸੀਂ, ਕਾਮਨਵੈਲਥ। ਅੱਗੇ ਲਿਖੋ ਟਰੈਕਟਰ, ਟਰੈਕਟਰ, ਟਰੈਕਟਰ। ਮਿੰਟ ਦੇ ਵਿੱਚ ਲਿਖ ਲਿਖਣ ਦੀ ਕੋਸ਼ਿਸ਼ ਕਰੋ। ਅੱਗੇ ਸਪੈਸ਼ਲ, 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 ਸਪੈਸ਼ਲ ਹੈ ਇਹ। ਐਲਾਨ, ਕਿਸੇ ਚੀਜ਼ ਦਾ ਐਲਾਨ ਕੀਤਾ, ਐਲਾਨ। ਅੱਗੇ ਕੈਮੀਕਲ, ਕੈਮੀਕਲ, ਕੈਮੀਕਲ। ਚੈਟ ਕਰਿਆ ਕਰੋ ਵੀ ਜਿਹੜੇ ਨਾਲ ਜੁੜਦੇ ਹੋ, ਲਿਖਿਆ ਕਰੋ ਕੁਛ ਨਾ ਕੁਛ, ਤੇ ਚੈਨਲ ਸਬਸਕ੍ਰਾਈਬ ਕਰ ਲਓ ਜਿੰਨਾ। ਇੱਕ ਲਿਖਿਆ ਜਾਂਦਾ ਸਵੈ। ਸਵੈ ਹੁੰਦਾ ਆਪਣੇ ਆਪ, ਸਵੈ ਜੀਵਨੀ, ਸਵੈ ਭਰੋਸਾ। X ray, X-ray, X ray. Telecom, tele ਟੈਲੀਕਾਮ ਕੰਪਨੀਆਂ ਜਿਹੜੀਆਂ ਸਾਰੀਆਂ ਅੱਗੇ ਇਹਦਾ ਉਹ ਕਰਦੀਆਂ ਨੇ, ਆਪਣੇ ਜਿਹੜੇ ਵੀ ਆਪਾਂ ਨੈਟ ਵਗੈਰਾ ਚਲਾਉਂਦੇ ਹਾਂ, ਟੈਲੀਕਾਮ। ਹਾਂਜੀ, ਕੋਈ ਕੁਝ ਗਲਤ ਹੋਵੇ ਜਾਂ ਕੁਝ ਸਮਝ ਨਾ ਲੱਗਦਾ ਹੋਵੇ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਸ ਦੇ ਨਾਲ ਹੀ ਪਤਾ ਲੱਗ ਲੱਗਣਾ ਕਿ ਕੀ ਸਹੀ ਹੈ, ਕੀ ਗਲਤ ਹੈ, ਕੀ ਅੱਗੇ ਆਪਾਂ ਨੂੰ ਕਰਨਾ ਚਾਹੀਦਾ। ਤੇ ਹੁਣ ਇਸ ਤੋਂ ਬਾਅਦ ਆਪਣਾ ਦੋ ਲਗਾ ਰਹਿ ਗਈਆਂ, ਹੋੜਾ, ਘਨੌੜਾ। ਉਸ ਤੋਂ ਬਾਅਦ ਫਿਰ ਕਰਾਂਗੇ ਆਪਾਂ ਲਗਾਖਰ, ਬਿੰਦੀ ਟਿੱਪੀ ਆਦਿਕ। ਹਾਂਜੀ, ਕੁਝ ਵੀ ਕੋਈ ਹੋਵੇ ਘੱਟ ਵੱਧ ਤਾਂ ਜ਼ਰੂਰ ਕਮੈਂਟ ਦੇ ਵਿੱਚ ਲਿਖੋ ਤੇ ਜਿਹਨੇ ਨਹੀਂ ਚੈਨਲ ਸਬਸਕ੍ਰਾਈਬ ਕੀਤਾ ਉਹ ਜ਼ਰੂਰ ਕਰ ਲਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।